ਖਮਾਣੋਂ ਦੇ ਨਜ਼ਦੀਕੀ ਪਿੰਡ ਮਨੈਲਾ ਵਿਖੇ ਰਵਿੰਦਰ ਮਨੈਲਾ ਦੇ ਪਿਤਾ ਸਵਰਗਵਾਸੀ ਕੈਪਟਨ ਅਮਰਿੰਦਰ ਸਿੰਘ ਰਾਣਾ ਦੀ ਯਾਦ ਵਿੱਚ ਸਾਗਰ ਖਮਾਣੋਂ ਨੂੰ ਸਮਰਪਿਤ ਤੇਈਵਾਂ ਵਿਸ਼ਾਲ ਖੂਨਦਾਨ ਕੈਂਪ ਸਰਕਾਰੀ ਪ੍ਰਾਇਮਰੀ ਸਕੂਲ ਮਨੈਲਾ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਪੀਜੀਆਈ ਚੰਡੀਗੜ੍ਹ ਅਤੇ Indian Red Cross Society Punjab State Branch Doctor Ekta, Doctor Harkesh Kumari ਦੀ ਅਗਵਾਈ ਹੇਠ ਆਈ ਟੀਮ ਵੱਲੋਂ ਛਪੰਜਾ ਯੂਨਿਟ ਖੂਨ ਇਕੱਤਰ ਕੀਤਾ ਗਿਆ।
ਸੋ ਸਾਰਿਆਂ ਨੂੰ ਜੈ ਸ਼੍ਰੀ ਰਾਮ। ਸੋ ਅੱਜ ਦਾ ਜਿਹੜਾ ਤੇਈਵਾਂ ਖੂਨਦਾਨ ਸ਼ਿਵਰ ਕੈਂਪ ਹੈ, ਇਹ ਸਾਡੇ ਬਾਬਾ ਜੀ ਕੈਪਟਨ ਅੰਗਦ ਸਿੰਘ ਜੀ ਦੀ ਯਾਦ ਦੇ ਵਿੱਚ ਲਵਾਇਆ ਜਾਂਦਾ ਹੈ। ਸੰਨ ਦੋ ਹਜ਼ਾਰ ਦੇ ਵਿੱਚ ਉਹਨਾਂ ਦਾ ਖਮਾਣੋ ਤਹਿਸੀਲ ਦੇ ਸਾਹਮਣੇ ਐਕਸੀਡੈਂਟ ਹੋ ਗਿਆ ਥਾ, ਤੋ ਉਸ ਵਕਤ ਉਹਨਾਂ ਦੇ ਨਾਲ ਪੀਜੀਆਈ ਦੇ ਵਿੱਚ ਅਸੀਂ ਵੀ ਸ਼ਾਮਲ ਤੇ ਗਏ ਤੇ ਨਾਲ। ਸੋ ਉਹਨਾਂ ਦੀ ਉੱਥੇ ਇਕੱਤੀ ਦਸੰਬਰ ਨੂੰ ਡੈਥ ਹੋ ਗਈ। ਸੋ ਸਾਡੇ ਚਾਚਾ ਜੀ ਸਰਪੰਚ ਰਵਿੰਦਰ ਸਿੰਘ ਜੀ, ਸੋ ਇਹਨਾਂ ਨੇ ਉਸ ਦਿਨ ਤੋਂ ਹੀ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ, ਸਾਰੇ ਸਮਾਜ ਨੂੰ ਨਾਲ ਜੋੜਿਆ ਹੋਇਆ ਹੈ, ਯਾਰ ਦੋਸਤ ਸਗੇ ਸੰਬੰਧੀ ਭਾਈਚਾਰੇ ਨੂੰ ਨਾਲ ਜੋੜ ਕੇ ਸਾਰਿਆਂ ਨੂੰ ਅੱਜ ਦੇ ਸ਼ਿਵਰ ਕੈਂਪ ਦੇ ਵਿੱਚ ਬੁਲਾਇਆ ਜਾਂਦਾ ਹੈ। ਸੋ ਉਹਨਾਂ ਦਾ ਖੂਨਦਾਨ ਤੋਂ ਬਾਅਦ ਬੜਾ ਵਧੀਆ ਸਰਟੀਫਿਕੇਟ ਦੇ ਨਾਲ ਪੀਜੀਆਈ ਵੱਲੋਂ ਮਾਨ ਸਨਮਾਨ ਕੀਤਾ ਜਾਂਦਾ ਹੈ ਅਤੇ ਇਹਨਾਂ ਵੱਲੋਂ ਵੀ ਬਹੁਤ ਵਧੀਆ ਮਾਨ ਸਨਮਾਨ ਕੀਤਾ ਜਾਂਦਾ ਹੈ। ਸੋ ਇਹ ਜਿਹੜਾ ਮੈਸੇਜ ਹੈ ਸਾਰਿਆਂ ਲਈ ਇਹੀ ਹੈ ਕਿ ਜਿਹੜਾ ਖੂਨ ਦਾ ਦਾਨ ਹੈ, ਇਹ ਕਿਸੇ ਵੀ ਮਰੀਜ਼ ਦੇ ਕਦੇ ਵੀ ਕੰਮ ਆਉਣ ਦੇ ਵਾਸਤੇ ਬਹੁਤ ਜ਼ਰੂਰੀ ਹੈ। ਸੋ ਤਾਂ ਜੋ ਆਪਣੇ ਪੀਜੀਆਈ ਬਲੱਡ ਬੈਂਕ ਦੇ ਵਿੱਚ ਬਲੱਡ ਜਮ੍ਹਾਂ ਹੋਇਆ ਵਾ ਹੋਵੇ, ਸੋ ਕਦੇ ਵੀ ਉਹਨਾਂ ਨੂੰ ਬਾਹਰ ਅੰਦਰ ਭਟਕਣ ਦੀ ਲੋੜ ਨਾ ਪਵੇ। ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਜਿਵੇਂ ਅੱਜ ਦਾ ਸ਼ਿਵਰ ਕੈਂਪ ਲਵਾਇਆ ਹੈ, ਸਮਾਜ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਵੱਧ ਤੋਂ ਵੱਧ ਸ਼ਿਵਰ ਕੈਂਪ ਲਵਾਏ ਜਾਣ, ਤਾਂ ਜੋ ਮਰੀਜ਼ਾਂ ਦੇ ਵਾਸਤੇ ਜਦ ਵੀ ਲੋੜ ਪਵੇ ਉਹ ਪੂਰਨ ਹੋ ਸਕੇ।
ਕੈਂਪ ਇਹ ਅਸੀਂ ਇਕੱਤੀ ਦਸੰਬਰ ਦੋ ਹਜ਼ਾਰ ਤੋਂ ਸ਼ੁਰੂ ਕਰਿਆ ਲਾਉਣਾ ਕਿ ਅੱਜ ਦੇ ਦਿਨ ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋਇਆ ਦਾ ਖਮਾਣੋ ਤਹਿਸੀਲ ਸਾਹਮਣੇ, ਅਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਲਾਉਂਦੇ ਹਾਂ ਕਿ ਸਾਨੂੰ ਉਸ ਉਸ ਟਾਈਮ ਮਤਲਬ ਖੂਨ ਦੀ ਥੋੜ੍ਹੀ ਉੱਥੇ ਲੋੜ ਤੀ, ਮੌਕੇ 'ਤੇ ਮਿਲਿਆ ਨਹੀਂ, ਅਤੇ ਸਾਨੂੰ ਜਦ ਤਾਂ ਲੱਗਿਆ ਕਿ ਵੀ ਯਾਰ ਅਸੀਂ ਚਲੋ ਅਸੀਂ ਤਾਂ ਸਾਡਾ ਨੁਕਸਾਨ ਆ ਜਿਹੜਾ ਹੁਣ ਦਾ ਹੋ ਲਿਆ, ਵੀ ਅਸੀਂ ਇੱਕ ਉਪਰਾਲਾ ਕਰੀਏ ਸਮਾਜ ਤੌਰ 'ਤੇ ਵੀ ਅਸੀਂ ਖੂਨਦਾਨ ਕੈਂਪ ਲਾਉਣਾ, ਉਸ ਤੋਂ ਜਦ ਤੋਂ ਸ਼ੁਰੂ ਕਰਿਆ। ਅਤੇ ਸਭ ਤੋਂ ਅੱਛੀ ਗੱਲ ਹੈ ਕਿ ਸਾਡਾ ਜਿੰਨੇ camp ਤੋਂ ਤੇਈਵਾਂ ਕੈਂਪ ਹੈ, ਸਾਡੇ ਸਾਰੇ ਕੈਂਪ ਸਫਲ ਹੋਏ ਹੈ। ਸਾਡੇ ਜਿੰਨੇ ਵੀ ਸੱਜਣ ਮਿੱਤਰ ਹੈ, ਸਾਡੇ ਦੋਸਤ ਮਿੱਤਰ ਹੈ, ਸਿਆਸੀ ਹੈ, ਗੈਰ ਸਿਆਸੀ ਹੈ, ਇਹ ਮਤਲਬ ਸਾਰੇ ਸਾਡਾ ਸਹਿਯੋਗ ਕਰਦੇ ਆ। ਪਰ ਇਹ ਫੰਕਸ਼ਨ ਸਾਡਾ ਗੈਰ ਸਿਆਸੀ ਹੁੰਦਾ, ਇਹਦਾ ਕਿਸੇ ਸਿਆਸੀ ਪਾਰਟੀ ਨਾਲ, ਭਾਵੇਂ ਅਸੀਂ ਕਾਂਗਰਸ ਬਿਲੋਂਗ ਕਰਦੇ ਹਾਂ, ਕਿਸੇ ਨਾਲ ਨਹੀਂ। ਸਾਡੇ ਸਾਰੇ ਹੀ ਜਿੰਨੇ ਵੀ ਧਿਰਾਂ, ਜਿੰਨੇ ਵੀ ਪਾਰਟੀਆਂ ਦੇ ਵੱਖ ਵੱਖ ਨੁਮਾਇੰਦੇ ਆ, ਉਹ ਸਾਰੇ ਸਹਿਯੋਗ ਕਰਦੇ ਆ। ਅਤੇ ਸਭ ਤੋਂ ਜਿਹੜੀ ਵਧੀਆ ਗੱਲ ਹੈ ਕਿ ਅਸੀਂ ਇਸ ਕੈਂਪ ਲਈ ਕਦੇ ਕਿਤੋਂ ਡੋਨੇਟ ਨਹੀਂ ਇਕੱਠਾ ਕਰਦੇ। ਸਾਡੇ ਬੜੇ ਸੱਜਣ ਮਿੱਤਰਾਂ ਸਾਨੂੰ ਫੋਨ ਵੀ ਆਉਂਦੇ ਆ ਵੀ ਦੱਸੋ ਕਿਆ ਸੇਵਾ ਕਰੀਏ। ਅਸੀਂ ਕਹਿੰਦੇ ਵੀਰੇ ਸਾਡਾ ਨਿੱਜੀ ਪਰਸਨਲ ਆ, ਵੀ ਤੁਸੀਂ ਜੇ ਹੋ ਸਕਦਾ ਕੋਈ ਖੂਨ ਡੋਨੇਟ ਕਰਨ ਵਾਲਾ ਜੇ ਭੇਜ ਸਕਦੇ ਭੇਜ ਦਿਓ, ਬਾਕੀ ਤੁਹਾਡੀ ਕਿਰਪਾ ਹੈ, ਪਰਮਾਤਮਾ ਨੇ ਮਿਹਰ ਕਰੀ ਕਰੀ ਹੋਈ ਆ। ਇਸ ਕਰਕੇ ਜਾਣੀ ਸਾਨੂੰ ਖੂਨਦਾਨ ਦਾ ਕੈਂਪ ਲਾ ਕੇ ਮਨ ਨੂੰ ਸ਼ਾਂਤੀ ਬੜੀ ਮਿਲਦੀ ਹੈ।
ਕਿਉਂਕਿ ਸਾਡੇ ਜਿੰਨੇ ਸਾਇੰਟਿਸਟ ਦੁਨੀਆ ਦੇ, ਚਾਹੇ ਕਿਸੇ ਵੀ ਅਮਰੀਕਾ ਦੇ ਲਾ ਲਓ, ਕਿਸੇ ਵੀ ਕੰਟਰੀ ਲਾ ਲਓ, ਚਾਈਨਾ ਦੇ ਲਾ ਲਓ, ਉਹ ਸਾਰੇ ਹੀ ਜਿੰਨੇ ਸਰੀਰ ਦੇ ਅੰਗ ਹੈ, ਅੱਖਾਂ ਤੋਂ ਲੈ ਕੇ ਹਾਰਟ ਤੱਕ, ਗੋਡੇ ਗਿੱਟੇ ਕਹਿ ਲਓ ਵੀ ਜੋ ਵੀ ਬਾਕੀ ਬੰਦੇ ਦੇ ਸਰੀਰ ਦੇ ਅੰਗ ਹੈ, ਉਹ ਸਾਰੇ ਬਣਾਉਟੀ ਬਣਨ ਲੱਗ ਗਏ। ਅਤੇ ਸਾਡੇ ਸਾਇੰਸ ਇੱਥੇ ਆ ਕੇ ਫੇਲ ਹੋ ਜਾਂਦੀ ਹੈ ਕਿ ਉਹ ਹਾਲੇ ਤੱਕ ਕਿਸੇ ਵੀ ਤਰੀਕੇ ਨਾਲ ਜਿਹੜਾ ਖੂਨ ਹੈ ਉਹ ਹਾਲੇ ਤੱਕ ਬਣਾਉਟੀ ਬਣਾਉਣ ਦੇ ਵਿੱਚ ਸਫਲ ਨਹੀਂ ਹੋਏ। ਇਹਨੂੰ ਚਾਹੇ ਤੁਸੀਂ ਇੱਕ ਪਰਮਾਤਮਾ ਦਾ ਆਪਣੇ ਕੋਲ ਕਹਿ ਲਓ ਵੀ ਉਹ ਰੱਖਿਆ ਹੈ, ਪਰਦਾ ਰੱਖਿਆ ਹੋਇਆ, ਇੱਕ ਬੰਦੇ 'ਚ ਸਾਇੰਸ ਜਾਨ ਨਹੀਂ ਪਾ ਸਕੇ ਅਤੇ ਇੱਕ ਬਣਾਉਟੀ ਖੂਨ ਨਹੀਂ ਮਤਲਬ ਬਣ ਸਕਿਆ। ਇਸ ਕਰਕੇ ਸਾਨੂੰ ਮਾਨਸਿਕ ਤੌਰ 'ਤੇ ਬੜੀ ਸੰਤੁਸ਼ਟੀ ਮਿਲਦੀ ਹੈ ਕਿ ਮੈਂ ਤਾਂ ਬਾਕੀ ਸਾਡੇ ਜਿਹੜੇ ਭੈਣ ਭਾਈ ਹੈ, ਸਾਡੇ ਸੱਜਣ ਮਿੱਤਰ ਹੈ, ਜਿਹੜੇ ਕਿ ਮਤਲਬ ਥੋੜ੍ਹੇ ਆਰਥਿਕ ਤੌਰ 'ਤੇ ਚੰਗੇ, ਸਭ ਨੂੰ ਕਹੀਦਾ ਕਿ ਸਹਿਯੋਗ ਕਰਕੇ ਵੱਧ ਤੋਂ ਵੱਧ ਆਪਾਂ ਖੂਨਦਾਨ camp ਲਾਈਏ, ਕਿਉਂਕਿ ਹਸਪਤਾਲਾਂ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਬਹੁਤ ਲੋਕ ਮਤਲਬ ਖੂਨ ਦੀ ਤੰਗੀ ਕਰਕੇ ਮੰਨ ਲਓ ਜਾਂ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਕਿ ਖੂਨ ਬੜਾ ਮਹਿੰਗਾ ਮਿਲਦਾ, ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਹੁਣ ਜਿਸ ਘਰ 'ਚੋਂ ਕੋਈ ਬੰਦਾ ਜਾਂਦਾ, ਕਿਸੇ ਦਾ ਪੁੱਤ, ਕਿਸੇ ਦਾ ਭਾਈ, ਕਿਸੇ ਦਾ ਘਰ ਵਾਲਾ, ਕਿਸੇ ਦਾ ਮਾਮਾ, ਕਿਸੇ ਦਾ ਚਾਚਾ, ਕਿਉਂਕਿ ਜਿਸ ਤਰ੍ਹਾਂ ਲਾਗੇ ਸੋ ਤਾਂ ਜਾਣੇ, ਜਿਹਨੂੰ ਲੱਗਦੀ ਹੈ ਉਹਨੂੰ ਹੀ ਪਤਾ ਹੁੰਦਾ ਹੈ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਮਨੈਲਾ ਵਿੱਚ ਖੂਨਦਾਨ camp ਜੋ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਲਗਾਇਆ ਜਾ ਰਿਹਾ ਹੈ। ਅੱਜ ਵਿੱਦਿਆ ਦੇ ਮੰਦਰ ਦੇ ਅੰਦਰ ਮੈਨੂੰ ਬਹੁਤ ਖੁਸ਼ੀ ਆ ਕਿ ਜੋ ਖੂਨਦਾਨ camp ਆ ਉਹ ਹਰੇਕ ਸਾਲ ਦੀ ਤਰ੍ਹਾਂ ਅੱਜ ਵੀ ਇਕੱਤੀ ਦਸੰਬਰ ਨੂੰ ਲਗਾਇਆ ਜਾ ਰਿਹਾ ਹੈ। ਜਿਵੇਂ ਸਾਡੇ ਸਰਪੰਚ ਸਾਹਿਬ ਨੇ ਦੱਸਿਆ ਹੈ, ਇਹਨਾਂ ਨੇ ਆਪਣੇ ਪਿਤਾ ਦੀ ਯਾਦ ਦੇ ਵਿੱਚ, ਕਿਉਂਕਿ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਇੱਕ ਸੜਕ ਹਾਦਸੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਜੋ ਇਹ camp ਲਗਾਇਆ ਜਾ ਰਿਹਾ ਹੈ, ਇਹ ਸਾਡੇ ਪਿੰਡ ਲਈ ਇੱਕ ਬਹੁਤ ਵੱਡੀ ਮਾਣ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਵੀ ਇਸ ਦਾ ਜੋ ਯੋਗਦਾਨ ਹੈ, ਕਿਉਂਕਿ ਅਸੀਂ ਅਕਸਰ ਸੁਣਦੇ ਹਾਂ ਕਿ ਜੋ ਖੂਨ ਦੀ ਜੋ ਘਾਟ ਹੁੰਦੀ ਹੈ, ਜਦੋਂ ਵੀ ਅਸੀਂ ਹੋਸਪਿਟਲਾਂ ਦੇ ਵਿੱਚ ਜਾਂਦੇ ਹਾਂ, ਉੱਥੇ ਜਦੋਂ ਦੇਖਦੇ ਹਾਂ, ਆਪਣੀ ਅੱਖੀਂ ਵੀ ਦੇਖਿਆ ਕਿ ਉੱਥੇ ਲੋਕ ਤਰਸਦੇ ਹੁੰਦੇ ਨੇ, ਉੱਧਰ ਡਾਕਟਰ ਕਹਿੰਦਾ ਹੁੰਦਾ ਵੀ ਖੂਨ ਦਾ ਇੰਤਜ਼ਾਮ ਕਰੋ, ਤੁਹਾਡਾ ਆਪਰੇਸ਼ਨ ਹੋਣਾ। ਪਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਸਰਪੰਚ ਸਾਹਿਬ ਨੂੰ ਜਾਂ ਸਾਡੇ ਪਿੱਛੇ ਖੜ੍ਹੇ ਨੇ ਮੇਰੇ ਵੱਡੇ ਵੀਰ ਜੀ ਉਹਨੀ, ਇਹਨਾਂ ਨੂੰ ਅਸੀਂ ਫੋਨ ਕਰਦੇ ਹਾਂ ਵੀ ਫਲਾਣੀ ਜਗ੍ਹਾ ਖੂਨ ਦੀ ਲੋੜ ਆ, ਇਹ ਤੁਰੰਤ ਉਹ ਉਹਨਾਂ ਦੇ ਲਈ ਜਿਹੜਾ ਖੂਨ ਦਾ ਉਹ ਉਪਰਾਲਾ ਕਰਕੇ ਉੱਥੇ ਦੇ ਦਿੰਦੇ ਨੇ। ਅਤੇ ਮੈਂ ਵੀ ਇੱਕ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ ਸਮਾਜ ਦੇ ਵਿੱਚ, ਜੇਕਰ ਸਭ ਤੋਂ ਵੱਡਾ ਦਾਨ ਆ ਤਾਂ ਉਹ ਖੂਨ ਦਾ ਦਾਨ ਆ, ਕਿਉਂਕਿ ਕਿਸੇ ਦੀ ਜ਼ਿੰਦਗੀ ਬਚਣੀ ਆ ਉਹ ਇੱਕ ਵੱਡਾ ਦਾਨ ਆ। ਕਿਸੇ ਨੂੰ ਆਪਾਂ ਬਚਾ ਸਕਦੇ ਹਾਂ, ਉਹ ਅਸੀਂ ਆਪਣਾ ਖੂਨ ਡੋਨੇਟ ਕਰਕੇ ਵੀ ਬਚਾ ਸਕਦੇ ਹਾਂ। ਇਸ ਤੋਂ ਬਿਨਾਂ ਅਸੀਂ ਬਹੁਤ ਉਪਰਾਲੇ ਕਰਦੇ ਹਾਂ, ਪਰ ਮੈਂ ਅੱਜ ਸਮਝਦਾ ਕਿ ਸਾਡੇ ਲਈ ਵਡਭਾਗਾ ਡੇ ਆ ਸਾਡੇ ਪਿੰਡ ਲਈ, ਕਿਉਂਕਿ ਹਰੇਕ ਸਾਲ ਦੀ ਤਰ੍ਹਾਂ ਇਕੱਤੀ ਦਸੰਬਰ ਨੂੰ ਇੱਥੇ ਜਿਹੜਾ camp ਲਗਾਇਆ ਜਾਂਦਾ ਹੈਗਾ, ਉਹਦੇ ਲਈ ਮੈਂ ਸਰਪੰਚ ਸਾਹਿਬ ਦਾ thanks ਕਰਦਾ ਅਤੇ ਜੋ ਵੀ ਟੀਮ ਆਈ ਹੈ ਚੰਡੀਗੜ੍ਹ ਤੋਂ, ਜੋ ਵੀ ਡਾਕਟਰਸ ਆਏ ਨੇ, ਉਹ ਸਮਾਂ ਕੱਢ ਕੇ ਇੱਥੇ ਆਉਂਦੇ ਨੇ, ਕਿਉਂਕਿ ਅਸੀਂ ਆਪਣੀਆਂ ਕੀਮਤੀ ਜਾਨਾਂ ਨੇ ਜਿਹੜੀਆਂ ਉਹਨਾਂ ਦੀ ਬਚਾਉਣ ਦੇ ਲਈ ਇਹ ਉਪਰਾਲਾ ਕਰਦੇ ਹਾਂ। ਅੱਗੇ ਤੋਂ ਵੀ ਸਾਡੇ ਜੋ ਵੀ ਯੰਗ ਜਨਰੇਸ਼ਨ ਆ, ਉਹਨਾਂ ਨੂੰ ਵੀ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਜਿੰਨੇ ਵੀ ਅਸੀਂ ਹੋਰ ਵੀ ਬਹੁਤ ਸਾਰੇ ਦਾਨ ਕਰਦੇ ਹਾਂ, ਬਹੁਤ ਸਾਰੇ ਲੰਗਰ ਲਗਾਉਂਦੇ ਹਾਂ, ਤਾਂ ਇਹ ਸਭ ਤੋਂ ਵੱਡਾ ਦਾਨ ਆ ਜਿਹੜਾ ਸਾਨੂੰ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ, ਹਰੇਕ ਮੁਹੱਲੇ ਦੇ ਵਿੱਚ ਕਰਨਾ ਚਾਹੀਦਾ।